ਹਾਂਜੀ, ਸਵਾਗਤ ਕਰਦੇ ਆ ਸਾਰੇ ਭੈਣਾਂ ਤੇ ਭਾਊਆਂ ਦਾ, ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Hazaare Di Hazuri. ਤੇ ਤੁਸੀਂ ਮੈਨੂੰ ਜਾਣਦੇ ਹੋ, ਮੈਂ Hazaara Singh ਤੇ ਮੈਂ Randy Singh. Welcome ਆ ਸਾਰਿਆਂ ਦਾ। ਰੰਡਾ ਸਿਆਂ, ਉੱਦਾਂ ਮੈਂ ਤੇਰੇ ਮੂੰਹ ਨਹੀਂ ਲੱਗਣਾ, ਪਰ ਨਾਲ ਚੈਨਲ ਵਾਲੇ ਨਾ, zoom punjabi ਵਾਲੇ ਕਹਿੰਦੇ ਵੀ ਤੁਹਾਡਾ ਨਾਲ ਲੜਾਈ ਲੜੂਈ ਖਤਮ ਕਰਕੇ ਆਪਾਂ ਤੁਹਾਨੂੰ ਇਕੱਠੇ ਬਹਾਲਣਾ, ਤਾਂ ਪੈਸਿਆਂ ਕਰਕੇ ਮੈਂ ਆ ਗਿਆ ਇੱਥੇ। ਹਜ਼ਾਰੇ, ਪਹਿਲੀ ਗੱਲ ਤਾਂ ਮੇਰਾ ਤੂੰ ਨਾਂ ਸਹੀ ਲਿਆ ਕਰ, ਮੇਰਾ ਨਾਂ Randy Singh ਆ, ਰੰਡਾ ਸਿੰਘ ਨਹੀਂ ਹੈ। ਤੇ ਮੈਂ ਵੀ ਤੈਨੂੰ ਫੇਸ ਨਹੀਂ ਕਰਨਾ ਮੰਗਦਾ ਸੀ, ਪਰ ਮੈਨੂੰ ਵੀ ਮਨੀ ਕਰਕੇ, ਮੈਂ ਵੀ ਮਨੀ ਕਰਕੇ ਹੀ ਆਇਆ ਵਾਂ। ਉੱਦਾਂ ਮੈਂ ਤੇਰੇ ਲਾਗੇ ਨਹੀਂ ਬਹਿ ਸਕਦਾ ਸੀ। ਤੂੰ ਮੂੰਹ ਨਹੀਂ ਵੇਖਣਾ ਮੰਗਦਾ, ਮੇਰੀਆਂ ਕਿਹੜੀਆਂ ਬਾਹਾਂ ਆਕੜੀਆਂ ਤੇਰੇ ਬਿਨੋਂ। ਮੈਂ ਵੀ ਕਿਹਾ ਚੱਲ ਚਾਰ ਪੈਸੇ ਇਕੱਠੇ ਕਰ ਆਉਂਦੇ ਆ, ਉੱਦਾਂ ਤਾਂ ਮੈਂ ਤੇਰੇ ਵੱਲ ਵੇਖਾਂ ਵੀ ਨਾ। ਚੱਲ Hazaara Singh, ਦਫਾ ਕਰ ਸਾਰੀਆਂ ਚੀਜ਼ਾਂ ਨੂੰ, ਆਪਾਂ ਹੁਣ ਪੈਸੇ ਲੈਣੇ ਆ ਚੈਨਲ ਵਾਲਿਆਂ ਤੋਂ, ਤੇ ਆਪਾਂ ਇੱਦਾਂ ਕਰੀਏ, ਆਪਾਂ ਪ੍ਰੋਗਰਾਮ ਸ਼ੁਰੂ ਕਰ ਦਿੰਦੇ ਆ। ਹਾਂ ਹਾਂ, ਕਰ ਦਿੰਦਾ ਪ੍ਰੋਗਰਾਮ। ਮੈਨੂੰ ਆਉਣਾ ਬੜਾ ਔਖਾ ਲੱਗਣ ਡਿਆ, ਪਰ ਆ ਗਿਆ ਮੈਂ। ਉੱਦਾਂ ਬਾਈ ਇੱਦਾਂ ਗੁੱਸਾ ਨਾ ਕਰੀਂ, ਮੂੰਹ ਤੇਰਾ ਠੂਣੇ ਵਰਗਾ ਹੀ ਆ ਵੈਸੇ। ਓਕੇ Hazaara Singh, ਜਿੱਦਾਂ ਤੂੰ ਮੇਰੀ ਨਾ ਹੁਣ ਮੈਨੂੰ ਲੱਗਦਾ ਤੂੰ ਮੇਰੀ ਬੇਇੱਜ਼ਤੀ ਕਰਨੀ ਚਾਹੁੰਦਾ ਆ। ਇਹ ਮੈਨੂੰ ਨਹੀਂ ਪਤਾ ਕਿ ਇਹ ਠੂਣਾ ਕੀ ਆ, ਪਰ ਜੇ ਤੂੰ ਠੂਣੇ ਵਰਗਾ ਮੈਨੂੰ ਕਹਿ ਰਿਹਾ ਆ ਤੇ ਮੈਨੂੰ ਲੱਗਦਾ ਇਹ ਬੈਡ ਵਰਡ ਆ, ਪਰ ਤੂੰ ਆਪਣਾ ਨਾ ਥੋੜ੍ਹਾ ਮੂੰਹ ਸੰਭਾਲ ਕੇ ਗੱਲ ਕਰ ਮੇਰੇ ਨਾਲ। ਮੈਂ ਤੈਨੂੰ ਇੱਥੇ ਮੈਂ ਬੈਠਣਾ ਨਹੀਂ, ਮੈਂ ਤੈਨੂੰ ਅੱਗੇ ਵੀ ਦੱਸਿਆ, ਮੈਂ ਪੈਸੇ ਕਰਕੇ ਬਹਿ ਗਿਆ ਇੱਥੇ। ਚੱਲ ਮੈਨੂੰ ਹੁਣ ਪੈਸੇ ਚਾਹੀਦੇ ਆ। ਚੱਲ ਯਾਰ ਛੱਡ ਰੈਂਡੀ ਸਿਆਂ, ਹੁਣ ਤੂੰ ਸਾਡਾ ਭਰਾ ਹੈ, ਚਿੰਤਾ ਨਾ ਕਰ, ਯਾਰਾਂ ਦੇ ਸਿਰ ਤੇ ਚਿੰਤਾ ਨਹੀਂ ਕਰਨੀ ਤੂੰ ਕੋਈ, ਠੀਕ ਆ? ਦੇਖ Hazaara Singh, ਮੈਨੂੰ ਉੱਦਾਂ ਵੀ ਚਿੰਤਾ ਨਹੀਂ ਹੈਗੀ, ਮੈਂ ਆਪਣਾ ਜੋਬ ਕਰਦਾ ਆ, ਨਜ਼ਾਰੇ ਲੈਂਦਾ ਆ, ਮੈਂ ਤੇਰੇ ਵਾਂਗੂ ਅਨਪੜ੍ਹ ਨਹੀਂ ਹੈਗਾ।
ਨਾ ਮਿੱਠਿਆ ਨਾ, ਆ ਨਾ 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 ਨਾ, ਇਹ ਤੂੰ ਪੱਤਰਕਾਰਾਂ ਵਾਲਾ ਕੰਮ ਕਰਨ ਲੱਗ ਗਿਆ ਉਹੀ।
ਮੈਂ ਪੜ੍ਹਿਆ ਲਿਖਿਆ ਬੰਦਾ ਆ, ਮੈਨੂੰ ਇੱਕ ਥਾਂ ਤੋਂ ਮੈਂ ਜੋਬ ਛੱਡਾਂਗਾ, ਮੈਨੂੰ ਦੂਜੀ ਥਾਂ ਮਿਲ ਜਾਣੀ ਹੈ। ਤੂੰ ਆਪਾਂ ਗੱਲ ਕਰ, ਪ੍ਰੋਗਰਾਮ ਕਰਨਾ ਕਿ ਨਹੀਂ ਕਰਨਾ? ਰੈਂਡੀ ਸਿਆਂ, ਉੱਦਾਂ ਅੱਜ ਤਾਂ ਮੈਨੂੰ ਦੱਸਣੀ ਆ। ਦੇਖ Hazaara Singh, ਕੀ ਦੱਸਣਾ ਮੰਗਦਾ ਤੂੰ? ਕੋਈ ਚੱਜ ਦਾ ਦੱਸੀਂ, ਕੀ ਦੱਸਣਾ ਕੀ ਇੱਥੋਂ? ਮੈਂ ਤੈਨੂੰ ਦੱਸ ਦਿੰਦਾ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ, ਬਸ ਇਹੀ ਦੱਸਣਾ ਆਇਆ ਸੀ ਮੈਂ ਤੈਨੂੰ। ਮੈਨੂੰ ਪਤਾ ਹੈ ਕਿ ਤੂੰ ਬੜਾ ਕਲੇਵਰ ਹੈ, ਤੂੰ ਬੜਾ ਚਲਾਕ ਹੈ, ਤੂੰ ਆਪਣੇ ਆਪ ਨੂੰ ਹੁਸ਼ਿਆਰ ਸਮਝਦਾ, ਦੂਸਰਿਆਂ ਤੋਂ ਮੂਰਖ ਹੀ ਸਮਝਦਾ ਆ ਨਾ ਜਿੱਦਾਂ। ਉਹ ਭਰਾਵਾ, ਮੈਂ ਮੂਰਖ ਨਹੀਂ ਸਮਝਦਾ ਯਾਰ, ਮੈਂ ਹੁਣ ਕਰਾਂ ਕੀ? ਮੇਰਾ ਤੇ ਤੇਰਾ ਮੂੰਹ ਵੱਲ ਵੇਖ ਕੇ ਹਾਸਾ ਨਿਕਲ ਜਾਂਦਾ, ਮੈਂ ਕੀ ਕਰਾਂ? ਤੂੰ ਨਾ, ਤੂੰ Hazaara Singh, ਤੂੰ ਫਿਰ ਹੱਸਦਾ ਹੀ ਰਿਹਾ ਤੇ ਤੇਰੇ ਵਰਗੇ ਹੱਸਦੇ ਰਹਿ ਜਾਂਦੇ ਆ। ਮੇਰੇ ਵਰਗੇ ਹੀ ਆ ਜਿਹੜੇ ਵਰਲਡ ਬੈਂਕ ਦੇ CEO ਬਣੇ ਹੋਏ ਆ, ਤੇ ਤੈਨੂੰ ਪਤਾ ਆ ਆਪਣੀ education ਨਾਲ ਨਾ, ਪੜ੍ਹਾਈ ਨਾਲ ਉਹ ਪ੍ਰਾਈਮ ਮਿਨਿਸਟਰ ਵੀ ਬਣ ਗਏ ਆ। ਤੂੰ ਹੱਸਦਾ ਰਹੀਂ ਬਸ। ਤੂੰ ਮੁੱਕੀਆਂ ਨਾ ਖਾ ਲਈਂ, ਤੂੰ ਬਾਹਰ ਜਾਣ ਡਿਆ ਮੈਂ ਦਾਇਰੇ ਤੋਂ, ਮੁੱਕੀਆਂ ਨਾ ਖਾ ਲਈਂ ਮੇਰੇ ਤੋਂ, ਤੈਨੂੰ ਮੈਂ ਦੱਸਾਂ। ਹਜ਼ਾਰੇ, ਤੂੰ ਮੈਨੂੰ ਡਰਾ ਨਾ। ਦੇਖ ਦੇਖ, ਇਹ ਇੰਪੋਰਟੈਂਟ ਗੱਲ ਹੈ, ਤੈਨੂੰ ਸਮਝ ਨਹੀਂ ਆ ਰਹੀ। ਦੇਖ, ਜਿਹੜੀ education ਹੈ, ਆਪਣੀ ਠੰਡੇ ਮਾਈਂਡ ਤੇ ਸੋਚ, education is so important. ਪੜ੍ਹਾਈ ਬੜੀ ਜ਼ਰੂਰੀ ਆ ਹਜ਼ਾਰੇ, ਤੂੰ ਠੰਡਾ ਹੋ ਕੇ ਸੋਚ, ਬੱਚਿਆਂ ਦਾ ਭਵਿੱਖ ਇਹ education ਦੇ ਸਿਰ ਤੇ ਆ ਬਸ। ਰੈਂਡੀ ਆ, ਜਿੱਦਾਂ ਤੂੰ ਪਹਿਲਾਂ ਗੱਲ ਕਰਨ ਲੱਗਾ ਸੀ ਨਾ ਮੇਰੇ ਨਾਲ, ਮੈਂ ਤਾਂ ਕੁੱਟ ਦੇਣਾ ਸੀ ਤੈਨੂੰ, ਪਰ ਹੁਣ ਜਿਹੜੀ ਗੱਲ ਕੀਤੀ ਨਾ ਤੂੰ ਆ, ਬੜੇ ਪਿਆਰ ਨਾਲ ਦੱਸਿਆ ਮੈਨੂੰ, ਮੈਨੂੰ ਲੱਗਦਾ ਕਿ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਤੇ ਮੈਂ ਨਾ ਹੁਣ, ਮੈਂ ਤਾਂ ਨਹੀਂ ਪੜ੍ਹ ਸਕਿਆ, ਪਰ ਮੈਂ ਤੇਰੀ ਗੱਲ ਮੰਨ ਕੇ ਨਾ ਯਾਰ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਊਂਗਾ ਚੰਗੀ ਤਰ੍ਹਾਂ। ਤੈਨੂੰ ਸਮਝ ਆ ਗਈ ਹੈ, ਮੈਨੂੰ ਬੜਾ ਵਧੀਆ ਲੱਗਾ ਜੇ ਤੈਨੂੰ ਸਮਝ ਗਿਆ ਹੈ। ਸੋ ਦਰਸ਼ਕੋ, ਆਪਾਂ ਜਿੱਦਾਂ ਇਹ ਗੱਲ ਕਰ ਰਹੇ ਹਾਂ, ਤੁਸੀਂ ਵੀ ਆਪਣੇ ਬੱਚਿਆਂ ਵੱਲ ਜਿਹੜੇ ਬਾਹਰਲੇ ਆ ਜਾਂ ਕਿਤੇ ਵੀ ਰਹਿੰਦੇ ਆ, ਆਪਣੇ ਬੱਚਿਆਂ ਵੱਲ ਜ਼ਰੂਰ ਧਿਆਨ ਦਿਓ ਅਤੇ ਉਹਨਾਂ ਦੀ ਪੜ੍ਹਾਈ ਵੱਲ ਧਿਆਨ ਦਿਓ, ਉਹਨਾਂ ਦੀ ਸੋਚ ਨੂੰ ਜਾਣੋ, ਉਹਨਾਂ ਦੇ ਫਰੈਂਡ ਬਣੋ, ਉਹਨਾਂ ਨੂੰ ਕਿਵੇਂ ਉਹਨਾਂ ਨੂੰ ਅੱਗੇ ਲੈ ਕੇ ਜਾਣਾ ਆਪਾਂ, ਕਿਵੇਂ ਆਪਾਂ ਉਹਨਾਂ ਨੂੰ ਚੰਗੇ ਇਨਸਾਨ ਬਣਾਉਣਾ ਹੈ। ਅਤੇ Hazaara Singh, ਤੂੰ ਕੁਛ ਕਹਿਣਾ ਚਾਹੇਗਾ? ਸੋ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ Hazaara Singh ਨੂੰ ਪਸੰਦ ਕੀਤਾ, ਸਾਡਾ ਸਾਥ ਦਿੱਤਾ, ਤੇ YouTube, Instagram ਤੇ Facebook ਤੇ ਸਾਨੂੰ Like ਤੇ Subscribe ਜ਼ਰੂਰ ਕਰੋ। ਸਾਰਿਆਂ ਦਾ ਧੰਨਵਾਦ, Sat Sri Akaal.